ਲੋਕ ਸਭਾ ਚੋਣਾਂ ਦੇ ਤਹਿਤ ਲੋਕ ਸਭਾ ਹਲਕਾ ਫਰੀਦਕੋਟ ਦੀ ਗੱਲ ਕੀਤੀ ਜਾਵੇ ਤਾਂ ਫਰੀਦਕੋਟ ਦੇ ਵੋਟਰ ਵੀ ਕਮਾਲ ਦੇ ਨੇ। ਫਰੀਦਕੋਟ ਇੱਕ ਰਿਆਸਤੀ ਸ਼ਹਿਰ ਰਿਹਾ, ਰਿਆਸਤੀ ਇੱਕ ਤਗੜਾ ਰੁਤਬਾ ਰਿਹਾ ਫਰੀਦਕੋਟ ਦਾ, ਪਰ ਲੋਕ ਸਭਾ ਚੋਣਾਂ ਦੀ ਗੱਲ ਕੀਤੀ ਜਾਵੇ ਤਾਂ ਇੱਥੋਂ ਦੇ ਲੋਕ ਵੀ ਕਮਾਲ ਦੇ ਨੇ। ਕਦੀ ਵੀ ਕਿਸੇ ਇੱਕ ਪਾਰਟੀ ਨੂੰ ਪੱਕਾ ਕਬਜ਼ਾ ਨਹੀਂ ਕਰਾਇਆ। ਹਰ ਵਾਰ ਉਹਨਾਂ ਨੇ ਪਾਰਟੀ ਬਦਲੀ ਤੇ ਹਰ ਵਾਰ ਪਾਰਟੀ ਦਾ ਉਮੀਦਵਾਰ, ਮਤਲਬ ਜਿੰਨੀਆਂ ਵੀ ਚੋਣਾਂ ਹੋਈਆਂ ਨੇ ਕਿਸੇ ਉਮੀਦਵਾਰ ਨੂੰ ਦੂਜੀ ਵਾਰ ਜਿੱਤ ਨਸੀਬ ਨਹੀਂ ਹੋਈ। ਇਸ ਕਰਕੇ ਫਰੀਦਕੋਟ ਦੇ ਲੋਕ ਕਹਿੰਦੇ ਨੇ ਕਿ ਨਾ ਵੀ ਨਾ, ਹਰ ਵਾਰ ਅਸੀਂ ਨਵਾਂ ਤਜਰਬਾ ਕਰਾਂਗੇ। ਤੇ ਅੱਜ ਇਸੇ ਤਰ੍ਹਾਂ ਅਸੀਂ ਗੱਲ ਕਰਾਂਗੇ ਕਿ ਹੁਣ ਤੱਕ ਫਰੀਦਕੋਟ ਦੇ ਲੋਕਾਂ ਨੇ ਕਿਹੜੀ ਪਾਰਟੀ ਦੇ ਕਿਸ ਉਮੀਦਵਾਰ ਨੂੰ ਜਿਤਾ ਕੇ ਤਜਰਬੇ ਕੀਤੇ ਨੇ ਤੇ ਇਸ ਵਾਰ ਕੀ ਕਾਂਗਰਸ ਜਿੱਤੇਗੀ, ਇਤਿਹਾਸ ਬਣਾਏਗੀ ਜਾਂ ਫਿਰ ਕੋਈ ਨਵਾਂ ਉਮੀਦਵਾਰ ਲੋਕ ਸਭਾ ਮੈਂਬਰ ਬਣ ਕੇ ਫਰੀਦਕੋਟ ਦੇ ਲੋਕਾਂ ਦੀ ਪਾਰਲੀਮੈਂਟ ਦੇ ਵਿੱਚ ਗੱਲ ਕਰੇਗਾ। ਫਰੀਦਕੋਟ ਦੇ ਜਿਹੜੇ ਲੋਕ ਨੇ ਕਦੇ ਵੀ ਕਿਸੇ ਇੱਕ ਪਾਰਟੀ ਨੂੰ ਉਹਨਾਂ ਨੇ ਕਬਜ਼ਾ ਨਹੀਂ ਕਰਾਇਆ, ਮਤਲਬ ਦੂਜੀ ਵਾਰ ਕਿਸੇ ਵੀ ਉਮੀਦਵਾਰ ਨੇ ਇਹ ਹਲਕਾ ਜਿੱਤਿਆ ਨਹੀਂ। ਗੱਲ ਕੀਤੀ ਜਾਵੇ 1977 ਦੇ ਵਿੱਚ ਜਦੋਂ ਲੋਕ ਸਭਾ ਵੋਟਾਂ ਪਈਆਂ ਸੀ ਤੇ ਉਦੋਂ ਇੱਥੋਂ ਮਰਹੂਮ ਮੁੱਖ ਮੰਤਰੀ ਜਿਹੜੇ ਸੂਬੇ ਦੇ ਪੰਜ ਵਾਰ ਰਹਿ ਚੁੱਕੇ ਨੇ ਪ੍ਰਕਾਸ਼ ਸਿੰਘ ਬਾਦਲ, 1977 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਵੱਲੋਂ ਪ੍ਰਕਾਸ਼ ਸਿੰਘ ਬਾਦਲ ਹੋਣੀ ਇਸ ਹਲਕੇ ਤੋਂ ਮੈਂਬਰ ਪਾਰਲੀਮੈਂਟ ਬਣੇ ਸੀ। ਫਿਰ 1980 'ਚ ਜਦੋਂ ਮੁੜ ਵੋਟਾਂ ਪਈਆਂ ਸੀ ਤਾਂ ਬੀਬੀ ਗੁਰਵਿੰਦਰ ਕੌਰ ਬਰਾੜ ਜਿਹੜੇ ਕਾਂਗਰਸ ਪਾਰਟੀ ਦੇ ਉਮੀਦਵਾਰ ਉਹ ਚੋਣ ਜਿੱਤ ਗਏ ਸੀ। 1984 ਦੇ ਵਿੱਚ ਮੁੜ ਤੋਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਭਾਈ ਸ਼ਮਿੰਦਰ ਸਿੰਘ ਜਿਹੜੇ ਲੋਕ ਸਭਾ ਮੈਂਬਰ ਬਣੇ ਸੀ। 1984 ਤੋਂ ਬਾਅਦ ਜਦੋਂ 1999 ਚ ਵੋਟਾਂ ਪਈਆਂ ਸੀ, ਜਦੋਂ ਸਿਮਰਨਜੀਤ ਸਿੰਘ ਮਾਨ ਹੋਣਾ ਦਾ ਧੜਾ ਪੰਜਾਬ ਦੀਆਂ 13 ਚੋਂ 11 ਸੀਟਾਂ ਜਿੱਤ ਕੇ ਇੱਕ ਨਵਾਂ ਇਤਿਹਾਸ ਸਿਰਜ ਦਿੰਦਾ ਤੇ 1999 ਦੇ ਵਿੱਚ ਫਿਰ ਜਗਦੇਵ ਸਿੰਘ ਖੁੱਡੀਆਂ ਜਿਹੜੇ ਨੇ ਉਹ ਜਿੱਤਦੇ ਹੈਗੇ ਨੇ। ਜਗਦੇਵ ਸਿੰਘ ਖੁੱਡੀਆਂ ਇਸ ਸਮੇਂ ਜਿਹੜੇ ਪੰਜਾਬ ਸਰਕਾਰ ਦੇ ਵਿੱਚ ਕੈਬਨਿਟ ਮੰਤਰੀ ਅਤੇ ਬਠਿੰਡਾ ਤੋਂ ਲੋਕ ਸਭਾ ਮੈਂਬਰ ਵਾਸਤੇ ਚੋਣ ਲੜ ਰਹੇ ਨੇ, ਗੁਰਮੀਤ ਸਿੰਘ ਖੁੱਡੀਆਂ ਉਹਨਾਂ ਦੇ ਪਿਤਾ, ਉਹ ਉੱਥੋਂ ਜਿੱਤ ਚੁੱਕੇ ਨੇ। ਔਰ ਉਸੇ ਤਰ੍ਹਾਂ ਫਿਰ ਜਦੋਂ 1991 ਦੇ ਵਿੱਚ ਮੁੜ ਦੇਸ਼ ਦੇ ਅੰਦਰ ਲੋਕ ਸਭਾ ਚੋਣਾਂ ਹੁੰਦੀਆਂ ਨੇ ਤੇ ਫਿਰ ਫਰੀਦਕੋਟ ਤੋਂ ਕਾਂਗਰਸ ਪਾਰਟੀ ਦੇ ਜਿਹੜੇ ਤੇਜ਼ ਤਰਾਰ ਨੇਤਾ ਰਹਿ ਚੁੱਕੇ ਨੇ, ਫਿਰ ਉਹ ਅਕਾਲੀ ਦਲ ਦੇ ਵਿੱਚ ਆ ਗਏ, ਕਦੀ TMC ਦੇ ਵਿੱਚ ਆ ਗਏ। ਹੁਣ ਉਹ ਇਸ ਟਾਈਮ ਕਿਸੇ ਵੀ ਪਾਰਟੀ ਦੇ ਵਿੱਚ ਨਹੀਂ ਆ। ਲੇਕਿਨ 1991 ਦੇ ਵਿੱਚ ਜਗਮੀਤ ਸਿੰਘ ਬਰਾੜ ਜਿਹੜੇ ਨੇ ਉਹ ਇੱਥੋਂ ਜਿਹੜੇ ਨੇ ਉਹ ਚੋਣ ਜਿੱਤ ਗਏ ਸੀ। ਫਿਰ ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਹੋਣੀ ਜਿਹੜੇ ਨੇ ਉੱਥੋਂ ਚੋਣ 1996 ਚ ਜਿੱਤ ਜਾਂਦੇ ਨੇ। ਫਿਰ 1900 ਜਦੋਂ 98 ਦੇ ਵਿੱਚ ਮੁੜ ਇੱਕ ਸਾਲ ਬਾਅਦ ਹੀ ਵੋਟਾਂ ਪੈ ਜਾਂਦੀਆਂ ਤੇ ਫਿਰ ਉਦੋਂ ਸੁਖਬੀਰ ਸਿੰਘ ਜਿੱਤਦੇ। ਲੇਕਿਨ ਅਗਲੇ ਸਾਲ ਜਦੋਂ 5 ਸਾਲਾਂ ਦੀ ਟਰਮ ਹੁੰਦੀ ਆ ਲੋਕ ਸਭਾ ਚੋਣਾਂ ਤੇ 1999 ਦੇ ਵਿੱਚ ਜਗਮੀਤ ਸਿੰਘ ਬਰਾੜ ਹੋਣੀ ਸੁਖਬੀਰ ਸਿੰਘ ਬਾਦਲ ਨੂੰ ਹਰਾ ਦਿੰਦੇ ਨੇ 1999 ਚ, ਜਦ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ।
ਇਸ ਤੋਂ ਬਾਅਦ ਜਦੋਂ 1999 ਦੇ ਵਿੱਚ ਫਿਰ 2004 ਦੇ ਵਿੱਚ ਵੋਟਾਂ ਪੈਂਦੀਆਂ ਨੇ ਤੇ ਮੁੜ ਸੁਖਬੀਰ ਸਿੰਘ ਬਾਦਲ ਇੱਥੋਂ ਫਰੀਦਕੋਟ ਤੋਂ ਚੋਣ ਜਿੱਤ ਜਾਂਦੇ ਨੇ। ਉਸ ਤੋਂ ਬਾਅਦ ਜਦੋਂ ਦੇਸ਼ ਅੰਦਰ ਨਵੀਂ ਹੱਦਬੰਦੀ ਬਣ ਜਾਂਦੀ ਆ, ਬਹੁਤ ਸਾਰੇ ਹਲਕੇ ਬਦਲ ਜਾਂਦੇ ਨੇ, ਕਈ ਹਲਕਿਆਂ ਦੇ ਨਾਮ ਬਦਲੇ ਜਾਂਦੇ ਨੇ, ਕਈ ਜਿਹੜੇ ਜਨਰਲ ਹਲਕੇ ਸੀ ਉਹ ਰਿਜ਼ਰਵ ਹੋ ਜਾਂਦੇ ਨੇ, ਰਿਜ਼ਰਵ ਹਲਕੇ ਜਿਹੜੇ ਉਹ ਜਨਰਲ ਹਲਕੇ ਹੋ ਜਾਂਦੇ ਨੇ। ਤੇ ਫਿਰ ਫਰੀਦਕੋਟ 2009 ਦੇ ਵਿੱਚ ਰਾਖਵਾਂ ਹਲਕਾ ਬਣ ਜਾਂਦਾ ਤੇ 2009 ਦੇ ਵਿੱਚ ਰਾਖਵੇਂ ਹਲਕਾ ਫਰੀਦਕੋਟ ਤੋਂ ਪਰਮਜੀਤ ਕੌਰ ਗੁਲਸ਼ਨ ਜਿਹੜੇ ਨੇ, ਉਸ ਸਮੇਂ ਉਸ ਪੰਜਾਬ ਸਰਕਾਰ ਦੇ ਸਰਕਾਰੀ ਪ੍ਰਿੰਸੀਪਲ ਸੀ ਔਰ ਨੌਕਰੀ ਤੋਂ ਬਾਅਦ ਉਹ ਸਿਆਸਤ ਦੇ ਵਿੱਚ ਕੁੱਦ ਜਾਂਦੇ ਨੇ ਤੇ ਫਿਰ 2009 ਦੇ ਵਿੱਚ ਪਰਮਜੀਤ ਕੌਰ ਗੁਲਸ਼ਨ ਹੋਣੀ ਮੈਂਬਰ ਪਾਰਲੀਮੈਂਟ ਉੱਥੋਂ ਬਣ ਜਾਂਦੇ ਨੇ। ਹਾਲਾਂਕਿ ਉਸ ਤੋਂ ਪਹਿਲਾਂ ਉਹ 2004 ਦੇ ਵਿੱਚ ਬਠਿੰਡਾ ਦੇ ਵਿੱਚ ਵੀ ਲੋਕ ਸਭਾ ਮੈਂਬਰ ਬਣ ਗਏ ਸੀ, ਲੇਕਿਨ ਬਠਿੰਡਾ ਜਿਹੜਾ ਹਲਕਾ ਉਹ ਜਨਰਲ ਹੋ ਜਾਂਦਾ ਤੇ ਫਰੀਦਕੋਟ ਰਿਜ਼ਰਵ ਹੋ ਜਾਂਦਾ ਹੈਗਾ। ਫਿਰ 2009 ਤੋਂ ਬਾਅਦ ਅਗਰ 2004-14 ਦੀ ਗੱਲ ਕੀਤੀ ਜਾਵੇ ਤਾਂ 2014 ਦੇ ਵਿੱਚ aam aadmi party ਦਾ 2011 ਦੇ ਵਿੱਚ ਦੇਸ਼ ਦੀ ਸਿਆਸਤ ਦੇ ਵਿੱਚ ਆਗਾਜ਼ ਹੁੰਦਾ, ਪਰ 2014 ਦੇ ਵਿੱਚ ਲੋਕ ਸਭਾ ਚੋਣਾਂ ਦੇ ਤਹਿਤ aam aadmi party ਨੂੰ ਕਿਸੇ ਹੋਰ ਸੂਬੇ ਚੋਂ, ਇੱਥੋਂ ਤੱਕ ਕਿ ਜਿੱਥੇ ਦਿੱਲੀ ਦੇ ਵਿੱਚ ਵੀ aam aadmi party ਦੀ ਸਰਕਾਰ ਹੁੰਦੀ ਆ, ਜਿੱਤ ਨਸੀਬ ਨਹੀਂ ਹੁੰਦੀ, ਲੇਕਿਨ ਪੰਜਾਬ ਦੇ ਵਿੱਚ 4 ਸੀਟਾਂ ਤੇ aam aadmi party ਦਾ ਕਬਜ਼ਾ ਹੋ ਜਾਂਦਾ, ਜਿਹਦੇ ਦੇ ਵਿੱਚ ਫਰੀਦਕੋਟ, ਪਟਿਆਲਾ, ਸੰਗਰੂਰ ਅਤੇ ਫਤਿਹਗੜ੍ਹ ਸਾਹਿਬ। ਤੇ 2014 'ਚ ਜਿਹੜੇ ਗੌਰਮੈਂਟ ਕਾਲਜ 'ਚ ਬਤੌਰ ਪ੍ਰਿੰਸੀਪਲ ਰਿਟਾਇਰ ਹੋਏ ਸੀ ਪ੍ਰੋਫੈਸਰ ਸਾਧੂ ਸਿੰਘ, ਸਾਧੂ ਸਿੰਘ ਹੋਣੀ aam aadmi party ਵੱਲੋਂ 2014 'ਚ ਫਰੀਦਕੋਟ ਤੋਂ ਮੈਂਬਰ ਪਾਰਲੀਮੈਂਟ ਬਣ ਜਾਂਦੇ ਨੇ। ਤੇ ਜਦੋਂ 2019 ਦੀਆਂ ਵੋਟਾਂ ਮੁੜ ਪੈਂਦੀਆਂ ਨੇ ਤੇ ਉੱਥੋਂ ਕਾਂਗਰਸ ਪਾਰਟੀ ਵੱਲੋਂ ਜਿਹੜੇ ਸਾਬਕਾ ਵਿਧਾਇਕ ਰਹਿ ਚੁੱਕੇ ਨੇ ਔਰ ਪੰਜਾਬ ਦੇ ਦੋ ਗਾਣਿਆਂ ਦੀ ਹਿੱਟ ਜੋੜੀ ਦੇ ਤੌਰ ਤੇ ਗਾਇਕ ਜਿਹੜੇ ਨੇ ਮਕਬੂਲ ਨੇ, ਉਹ ਮੁਹੰਮਦ ਸਦੀਕ, ਤੇ ਮੁਹੰਮਦ ਸਦੀਕ ਹੋਣੀ 2019 ਦੇ ਵਿੱਚ ਉੱਥੋਂ ਮੈਂਬਰ ਪਾਰਲੀਮੈਂਟ ਬਣ ਜਾਂਦੇ ਨੇ। ਸਵਾਏ ਇੱਕੋ ਵਾਰੀ 1996 ਦੇ ਵਿੱਚ ਤੇ 1998 ਦੇ ਵਿੱਚ ਜਦੋਂ ਚੋਣਾਂ ਹੁੰਦੀਆਂ ਨੇ, ਵਾਜਪਾਈ ਦੀ ਸਰਕਾਰ ਸੀ, ਇੱਕ ਵੋਟ ਨਾਲ ਡਿੱਗ ਜਾਂਦੀ, ਉਹ ਆ ਕੇ ਸੁਖਬੀਰ ਸਿੰਘ ਬਾਦਲ ਨੂੰ ਜਿੱਤੇ, ਲੇਕਿਨ ਬਾਕੀ ਜਿਹੜਾ ਪੱਕੇ ਤੌਰ ਤੇ ਕਬਜ਼ਾ ਨਹੀਂ ਰਿਹਾ। ਹੁਣ ਮੁਹੰਮਦ ਸਦੀਕ ਨੂੰ ਲੈ ਕੇ ਹਲੇ ਕਾਂਗਰਸ ਪਾਰਟੀ ਦੁਬਿਧਾ ਦੇ ਵਿੱਚ ਹੈ ਕਿ ਉੱਥੇ ਮੈਦਾਨ ਵਿੱਚ ਉਤਾਰਿਆ ਜਾਵੇ ਕਿ ਨਾ, ਕਿਉਂਕਿ ਦੂਜੇ ਪਾਸੇ aam aadmi party ਔਰ ਭਾਰਤੀ ਜਨਤਾ ਪਾਰਟੀ ਨੇ ਦੋ ਗਾਇਕ ਚੋਣ ਮੈਦਾਨ ਵਿੱਚ ਉਤਾਰ ਦਿੱਤੇ ਨੇ। aam aadmi party ਵੱਲੋਂ ਮੁੱਖ ਮੰਤਰੀ bhagwant mann ਦੇ ਕਰੀਬੀ ਸਾਥੀ, ਜਿਨ੍ਹਾਂ ਦੋਨਾਂ ਨੇ ਇੱਕੋ ਵੇਲੇ ਬਤੌਰ ਕਮੇਡੀਅਨ ਆਰਟਿਸਟ ਦੇ ਤੌਰ ਤੇ ਸਫ਼ਰ ਸ਼ੁਰੂ ਕੀਤਾ, ਉਹ karamjit anmol ਨੂੰ ਫਰੀਦਕੋਟ ਤੋਂ ਚੋਣ ਮੈਦਾਨ ਵਿੱਚ ਉਤਾਰਿਆ ਗਿਆ। ਫਰੀਦਕੋਟ ਤੋਂ karamjit anmol ਦਾ ਮੁਕਾਬਲਾ ਭਾਰਤੀ ਜਨਤਾ ਪਾਰਟੀ ਵੱਲੋਂ ਪੰਜਾਬ ਦੇ ਰਾਜ ਗਾਇਕ ਔਰ ਸਾਬਕਾ ਮੈਂਬਰ ਪਾਰਲੀਮੈਂਟ ਹੰਸਰਾਜ ਹੰਸ ਕਰ ਰਹੇ ਨੇ।
ਹੁਣ ਸਭ ਤੋਂ ਵੱਡੀ ਗੱਲ ਕਿ ਇਸ ਵਾਰ ਫਰੀਦਕੋਟ ਕੀ ਨਵਾਂ ਇਤਿਹਾਸ ਬਣਾਏਗਾ, ਕਿਉਂਕਿ ਲੋਕ ਸਭਾ ਚੋਣਾਂ ਫਰੀਦਕੋਟ ਦੀ ਅਗਰ ਗੱਲ ਕੀਤੀ ਜਾਵੇ ਤਾਂ ਚੋਣ ਦੰਗਲ ਜਿਹੜਾ ਨਾ ਉਹ ਪੂਰੀ ਤਰ੍ਹਾਂ ਭਖ ਚੁੱਕਾ। ਇਸ ਹਲਕੇ ਦੇ ਅੰਦਰ ਸਾਰੇ ਪਾਰਟੀਆਂ ਲਗਭਗ ਆਪਣਾ ਉਮੀਦਵਾਰ ਮੈਦਾਨ 'ਚ ਉਤਾਰ ਸਕੀਆਂ। ਕਾਂਗਰਸ ਪਾਰਟੀ ਦੇ ਵਿੱਚ ਚਰਚਾ ਹੈਗੀ ਹੈ ਕਿ ਮੁਹੰਮਦ ਸਦੀਕ ਜਾਂ ਕਿਸੇ ਹੋਰ ਨੂੰ ਮੈਦਾਨ ਵਿੱਚ ਉਤਾਰਿਆ ਜਾ ਸਕਦਾ, ਜਿੱਥੇ ਕਮੇਡੀਅਨ ਤੇ ਜਿਹੜੇ ਨੇ bhagwant mann, ਮੁੱਖ ਮੰਤਰੀ ਪੰਜਾਬ ਦੇ ਕਰੀਬੀ ਸਾਥੀ karamjit anmol ਜਿਹੜੇ ਨੇ, ਉੱਥੇ ਭਾਰਤੀ ਜਨਤਾ ਪਾਰਟੀ ਵੱਲੋਂ ਗਾਇਕ ਜਿਹੜੇ ਨੇ ਹੰਸਰਾਜ ਹੰਸ ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਰਾਜਵਿੰਦਰ ਸਿੰਘ ਹੋਣਾਂ ਨੂੰ ਚੋਣ ਮੈਦਾਨ ਵਿੱਚ ਉਤਾਰਿਆ ਗਿਆ। ਰਾਜਵਿੰਦਰ ਸਿੰਘ ਹੁਣ ਇੱਕ ਨਵੇਂ ਚਿਹਰੇ ਨੇ, ਹਾਲਾਂਕਿ ਉਹਨਾਂ ਨੇ aam aadmi party ਵੱਲੋਂ ਵੀ ਕਿਸਮਤ ਅਜਮਾਈ ਸੀ, ਲੇਕਿਨ ਗੱਲ ਨਹੀਂ ਬਣੀ। ਅਗਰ ਰਾਜਵਿੰਦਰ ਸਿੰਘ ਹੋਣਾਂ ਦੀ ਗੱਲ ਕੀਤੀ ਜਾਵੇ ਤੇ ਇਹਨਾਂ ਦੇ ਜਿਹੜੇ ਨਾਨਾ ਨੇ ਗੁਰਦੇਵ ਸਿੰਘ ਬਾਦਲ, 5 ਦਫਾ ਪੰਜਗਰਾਈ ਤੇ ਜੈਤੋ ਤੋਂ ਵਿਧਾਇਕ ਰਹਿ ਚੁੱਕੇ ਨੇ, ਪ੍ਰਕਾਸ਼ ਸਿੰਘ ਬਾਦਲ ਦੇ ਕਰੀਬੀ ਸਾਥੀ ਨੇ, ਉਹਨਾਂ ਦੇ ਨਾਲ ਕੰਮ ਕਰਦੇ ਰਹੇ ਨੇ ਔਰ ਨਾਲ ਦੀ ਨਾਲ ਉਹ ਪੰਜਾਬ ਦੇ ਮੰਤਰੀ ਵੀ ਰਹਿ ਚੁੱਕੇ ਨੇ ਤੇ ਰਾਜਵਿੰਦਰ ਸਿੰਘ ਦੇ ਨਾਨਾ ਲੱਗਦੇ ਨੇ। ਤੇ ਰਾਜਵਿੰਦਰ ਸਿੰਘ ਹੋਣਾਂ ਦੇ ਪਿਤਾ ਦੀ ਗੱਲ ਕੀਤੀ ਜਾਵੇ ਤਾਂ ਸ਼ੀਤਲ ਸਿੰਘ ਧਰਮਕੋਟ ਤੋਂ 3 ਦਫਾ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜੇ ਨੇ ਵਿਧਾਇਕ ਰਹਿ ਚੁੱਕੇ ਨੇ ਤੇ ਹੁਣ ਰਾਜਵਿੰਦਰ ਸਿੰਘ ਹੋਣੀ ਹੀ ਅਕਾਲੀ ਦਲ ਵੱਲੋਂ ਕਿਸਮਤ ਅਜਮਾ ਰਹੇ ਨੇ। ਔਰ ਇਸ ਤੋਂ ਇਲਾਵਾ ਇਹ ਵੀ ਹੈ ਕਿ ਸੋਸ਼ਲ ਮੀਡੀਆ ਤੇ ਚਰਚਾ ਕਿ ਜਿਹੜੇ ਜਦੋਂ ਬੇਅਦਬੀ ਕਾਂਡ ਹੋਇਆ ਸੀ ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਇੱਕ ਜੱਜ ਦੀ ਅਗਵਾਈ ਦੇ ਹੇਠ ਇੱਕ ਕਮਿਸ਼ਨ ਬਣਾਇਆ ਗਿਆ ਸੀ, ਜਸਟਿਸ ਜੋਰਾ ਸਿੰਘ। ਜਸਟਿਸ ਜੋਰਾ ਸਿੰਘ ਹੁਣ ਆਪਣੀ ਰਿਪੋਰਟ ਦਿੰਦੇ ਨੇ, ਲੇਕਿਨ ਉਹਨਾਂ ਦੇ ਦਿਨਾਂ ਦੇ ਵਿੱਚ ਅਕਾਲੀ ਦਲ ਜਿਹੜਾ ਵਾ ਉਹਨਾਂ ਦੀ ਸਰਕਾਰ ਉਹਨਾਂ ਦੀ ਰਿਪੋਰਟ ਵੀ ਨਹੀਂ ਲੈਂਦੀ ਹੈਗੀ। ਉਸ ਤੋਂ ਬਾਅਦ ਸਾਰਿਆਂ ਦੇ ਸਾਹਮਣੇ ਕਿ ਕੀ ਕੁਝ ਹੋਇਆ ਤੇ ਕੀ ਕੁਝ ਨਹੀਂ ਹੋਇਆ, ਉਹਦੇ ਵਾਸਤੇ ਕੌਣ ਕਸੂਰਵਾਰ ਹੈ, ਇਹ ਵੀ ਹਜੇ ਕਈ ਤਰ੍ਹਾਂ ਦੇ ਸਵਾਲ ਹੈ। ਲੇਕਿਨ ਬਾਅਦ ਚ ਜਸਟਿਸ ਜੋਰਾ ਸਿੰਘ ਹੋਣੀ aam aadmi party 'ਚ ਸ਼ਾਮਲ ਹੋ ਜਾਂਦੇ ਨੇ। aam aadmi party ਉਹਨਾਂ ਨੂੰ ਜਲੰਧਰ ਤੋਂ ਚੋਣ ਲੜਾਉਂਦੇ, ਲੇਕਿਨ ਜ਼ਮਾਨਤ ਜ਼ਬਤ ਹੋ ਜਾਂਦੀ। ਲੇਕਿਨ ਹੁਣ ਚਰਚਾ ਕਿ ਜਸਟਿਸ ਜੋਰਾ ਸਿੰਘ ਹੋਣੀ ਆਜ਼ਾਦ ਚੋਣ ਲੜ ਸਕਦੇ ਨੇ। ਔਰ ਇਸੇ ਤਰ੍ਹਾਂ ਜਿਹੜੇ ਦੇਸ਼ ਦੀ ਮਰਹੂਮ ਪ੍ਰਧਾਨ ਮੰਤਰੀ ਜਿਹੜੇ ਨੇ ਇੰਦਰਾ ਗਾਂਧੀ, ਇੰਦਰਾ ਗਾਂਧੀ ਦੇ ਕਤਲ ਦੋਸ਼ ਦੇ ਵਿੱਚ ਜਿਹੜੇ ਉਮੀਦ ਰਹਿ ਚੁੱਕੇ ਨੇ, ਉਹਨਾਂ ਦੇ ਲੜਕੇ ਵੀ ਚੋਣ ਮੈਦਾਨ ਦੇ ਵਿੱਚ ਇਹ ਵੀ ਚਰਚਾ ਕਿ ਲੜ ਸਕਦੇ ਨੇ, ਬੇਅੰਤ ਸਿੰਘ ਦੇ ਪੁੱਤਰ ਸਰਬਜੀਤ ਸਿੰਘ। ਹਾਲਾਂਕਿ ਸਰਬਜੀਤ ਸਿੰਘ ਹੋਣਾਂ ਨੇ ਪਹਿਲਾਂ ਵੀ ਚੋਣ ਲੜੀ ਸੀ, 1.25 ਲੱਖ ਦੇ ਕਰੀਬ ਉਹ ਵੋਟ ਲੈ ਗਏ ਸੀ। ਇਸ ਵਾਰ ਉਹ ਫਿਰ ਫਰੀਦਕੋਟ ਤੋਂ ਚੋਣ ਲੜ ਰਹੇ ਨੇ। ਅਗਰ ਲੋਕ ਸਭਾ ਹਲਕਾ ਫਰੀਦਕੋਟ ਦੀ ਗੱਲ ਕੀਤੀ ਜਾਵੇ ਤਾਂ ਇੱਥੇ 9 ਵਿਧਾਨ ਸਭਾ ਹਲਕਿਆਂ 'ਚ ਕਿਹੜੇ ਕਿਹੜੇ ਹਲਕੇ ਨੇ? ਹਲਕਾ ਫਰੀਦਕੋਟ ਆ, ਫਰੀਦਕੋਟ ਤੋਂ ਹੀ aam aadmi party ਦੇ ਇਸ ਟਾਈਮ ਐਮਐਲਏ ਨੇ ਗੁਰਦਿੱਤ ਸਿੰਘ ਸੇਖੋਂ, ਕੋਟਕਪੂਰੇ ਤੋਂ ਐਮਐਲਏ ਨੇ ਜੋ ਸਪੀਕਰ ਨੇ ਵਿਧਾਨ ਸਭਾ ਜਿਹੜੇ ਨੇ ਕੁਲਤਾਰ ਸਿੰਘ ਸੰਧਵਾਂ। ਇਸੇ ਤਰ੍ਹਾਂ ਜੈਤੋ ਤੋਂ ਅਮੋਲਕ ਸਿੰਘ, ਉਹ ਵੀ aam aadmi party ਤੇ, ਬਾਘਾ ਪੁਰਾਣਾ ਤੋਂ ਜਿਹੜੇ ਨੇ ਉਹ ਵੀ ਅੰਮ੍ਰਿਤਪਾਲ ਸਿੰਘ ਸੁਖਨੰਦ ਨੇ, ਨਿਹਾਲ ਸਿੰਘ ਵਾਲਾ ਉਹ ਵੀ ਉੱਥੋਂ aam aadmi party ਦੇ ਐਮਐਲਏ ਨੇ, ਧਰਮਕੋਟ ਤੋਂ ਵੀ। ਔਰ ਗਿੱਦੜਬਾਹਾ ਹਲਕਾ ਪੈਂਦਾ, ਗਿੱਦੜਬਾਹਾ ਤੋਂ ਜਿਹੜੇ ਨੇ ਰਾਜਾ ਅਮਰਿੰਦਰ ਸਿੰਘ ਵੜਿੰਗ ਨੇ, ਰਾਮਪੁਰਾ ਫੂਲ ਤੋਂ ਲੋਕ ਗਾਇਕ ਨੇ ਬਲਕਾਰ ਸਿੰਘ ਸਿੱਧੂ।
ਉਹ ਵੀ MLA ਨੇ। ਔਰ ਇਸੇ ਤਰ੍ਹਾਂ ਜਿਹੜਾ ਮੋਗਾ ਤੋਂ ਵੀ ਆਮ ਆਦਮੀ ਪਾਰਟੀ ਦੀ ਵਿਧਾਇਕ ਆ ਡਾਕਟਰ ਅਮਨਦੀਪ ਕੌਰ। ਪਰ ਇਸ ਕਰਕੇ ਹੁਣ ਕੁੱਲ ਮਿਲਾ ਕੇ ਜਿਹੜੇ 9 ਹਲਕੇ, 9 ਹਲਕਿਆਂ ਦੇ ਵਿੱਚੋਂ ਇੱਕੋ ਹਲਕਾ ਜਿੱਥੇ ਕਾਂਗਰਸ ਪਾਰਟੀ ਦੇ ਵਿਧਾਇਕ ਤੇ ਕਾਂਗਰਸ ਪਾਰਟੀ ਦੇ ਸੂਬਾ ਪ੍ਰਧਾਨ ਰਾਜਾ ਅਮਰਿੰਦਰ ਸਿੰਘ ਵੜਿੰਗ ਦਾ ਹਲਕਾ, ਬਾਕੀ 8 ਹਲਕਿਆਂ ਤੇ ਆਮ ਆਦਮੀ ਪਾਰਟੀ ਦੇ ਹੀ ਵਿਧਾਇਕ ਨੇ ਫਰੀਦਕੋਟ ਹਲਕੇ ਦੇ ਵਿੱਚ। ਹੁਣ ਸਵਾਲ ਹੈ ਕਿ ਇਸ ਵਾਰ ਫਰੀਦਕੋਟ ਹਲਕੇ ਦੇ ਵਿੱਚ ਕੀ ਇਸ ਵਾਰ ਨਵਾਂ ਤਜਰਬਾ ਹੋਏਗਾ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਦਾ ਵੀ ਗੱਠਜੋੜ ਟੁੱਟ ਚੁੱਕਾ, ਜਿਹੜਾ 1996 ਵਿੱਚ ਹੋਇਆ ਸੀ, ਲੇਕਿਨ ਕਿਸਾਨੀ ਅੰਦੋਲਨ ਦੇ ਦੌਰਾਨ ਗੱਠਜੋੜ ਟੁੱਟ ਚੁੱਕਾ ਸੀ ਤੇ ਇਸ ਵਾਰ ਦੋਨੇ ਪਾਰਟੀਆਂ ਚੋਣ ਅਲੱਗ-ਅਲੱਗ ਲੜ ਰਹੀਆਂ ਹੈਗੀਆਂ। ਇਹਦਾ ਨਫਾ ਕਿਹਨੂੰ ਹੋਊਗਾ, ਇਹਦਾ ਨੁਕਸਾਨ ਹੋਊਗਾ, ਇਹ ਵੀ ਜਿਹੜੀ ਸਥਿਤੀ ਸਪਸ਼ਟ ਹੋ ਜਾਏਗੀ। ਵੈਸੇ ਜਿਹੜਾ ਅਗਰ ਫਰੀਦਕੋਟ ਹਲਕੇ ਦੀ ਗੱਲ ਕੀਤੀ ਜਾਵੇ ਤਾਂ 1977 ਦੇ ਵਿੱਚ ਫਰੀਦਕੋਟ ਹਲਕਾ ਜਿਹੜਾ ਵਾ ਉਹ ਹੋਂਦ ਵਿੱਚ ਆਇਆ ਸੀ, ਲੇਕਿਨ ਹੁਣ ਉਦੋਂ ਤੋਂ ਲੈ ਕੇ ਹੁਣ ਤੱਕ ਜਿਹੜਾ ਵਾ ਕਿਸੇ ਵੀ ਪਾਰਟੀ ਦਾ ਫਰੀਦਕੋਟੀਆਂ ਨੇ ਦੂਜੀ ਵਾਰ ਜਿਹੜੀ ਆ ਜਿੱਤ ਝੋਲੀ ਵਿੱਚ ਨਹੀਂ ਪਾਈ। ਤੇ ਕੀ ਇਸ ਵਾਰ ਫਿਰ ਨਵਾਂ ਤਜਰਬਾ ਹੋਏਗਾ ਤੇ ਜੇ ਕਾਂਗਰਸ ਪਾਰਟੀ ਵੱਲੋਂ ਮੁਹੰਮਦ ਸਦੀਕ ਚੋਣ ਲੜਦੇ ਨੇ, ਦੁਬਾਰਾ ਜਿੱਤਣਗੇ, ਜਾਂ ਫਿਰ ਇਸ ਵਾਰ ਸ਼੍ਰੋਮਣੀ ਅਕਾਲੀ ਦਲ ਵੱਲੋਂ ਰਾਜਵਿੰਦਰ ਸਿੰਘ, ਜਾਂ ਫਿਰ ਭਾਰਤੀ ਜਨਤਾ ਪਾਰਟੀ ਵੱਲੋਂ ਹੰਸਰਾਜ ਹੰਸ, ਜਾਂ ਫਿਰ ਆਮ ਆਦਮੀ ਪਾਰਟੀ ਵੱਲੋਂ karamjit anmol। ਫਿਲਹਾਲ ਇਸ ਜਾਣਕਾਰੀ ਦਾ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ ABC Punjab। ਧੰਨਵਾਦ।